ਵੀ ਵੀ ਆਪਣੇ ਲੈਕਚਰ ਦੇ ਬਾਰੇ ਲੈਕਚਰ ਤੁਸੀਂ ਅੱਜ ਹੋਣੀ ਅਸੀਂ ਫਾਈਲ ਕੀਤਾ ਕਿ ਤੁਸੀਂ ਸਾਡੀ ਸਰੋਬਣੀ ਕਾਲੀ ਦਲ ਪਾਰਟੀ ਸੁਖਵੀਰ ਸਿੰਘ ਬਾਦ ਬੀਬੀ ਸੁਭਜੀਤ ਕੋਟ ਉਹਨੇ ਸਾਡੀ ਝੋਲੀ ਟਿਕਾ ਪਾਈਏ ਜੋ ਸਾਡੇ ਮੁੱਦੇ ਨੇ ਜੋ ਸਾਡੀ ਅਖੰਡੀਆਂ ਦੇ ਨਸ਼ੇ ਦੇ ਮੁੱਦੇ ਹੋ ਗਏ ਪਾਣੀ ਦੇ ਸਿਵਰ ਦੇ ਕੋਈ ਵੀ ਸਾਡਾ ਕੋਈ ਨਹੀਂ ਰਿਹਾ ਕਿ ਤੁਸੀਂ ਪੂਰੇ ਕਰੋਗੇ ਠੀਕ ਹੈ ਠੀਕ ਹੈ ਬਣ ਨੇ ਜਦਰ ਪੀਤਮ ਸਿੰਘ ਨੇ ਇੱਕ ਵਾਰੀ ਕੌਂਸਲਰ ਦੀ ਚੋਣ ਲੜੀ ਸੇਵਾ ਕੀਤੀ ਲੋਕਾਂ ਚ ਇਹ ਦੋ ਵਾਰੀ ਇਹਨਾਂ ਨੇ ਕੌਂਸਲਰ ਦੀ ਚੋਣ ਲੜੀ ਸੇਵਾ ਕੀਤੀ ਹੈ ਔਰ ਸਾਰੇ ਇਲਾਕੇ ਦੇ ਵਿੱਚ ਜਾਂ ਉਸ ਵਾਰਡ ਦੇ ਵਿੱਚ ਪੂਰੇ ਸਨਮਾਨਤ ਨੇ ਔਰ ਇਹਨਾਂ ਦੀ ਪਾਰਟੀ ਪ੍ਰਤੀ ਸਭ ਤੋਂ ਵੱਡੀ ਗੱਲ ਹੁੰਦੀ ਹੈ ਪਾਰਟੀ ਨੇ ਦੋ ਤਿੰਨ ਗੱਲਾਂ ਦੇਖਣੀਆਂ ਹੁੰਦੀਆਂ ਕਿ ਪਾਰਟੀ ਦਾ ਕਿਹਨੇ ਸincerely ਕੰਮ ਕੀਤਾ ਕਿਹਨੇ ਨਿਸ਼ਕਾਮ ਹੋ ਕੇ ਕੰਮ ਕੀਤਾ ਕਿਨੇ ਲੋਕਾਂ ਦੇ ਵਿੱਚ ਆਪਣੇ ਸੰਪਰਕ ਬਣਾਈ ਰੱਖਿਆ ਕਿਨੇ ਸਮਾਜ ਦੇ ਵਿੱਚ ਆਪਣੀ ਇੱਜ਼ਤ ਮਾਨ ਖੱਟਿਆ ਔਰ ਕਦੀ ਕੋਈ ਐਸਾ ਕੰਮ ਨਹੀਂ ਕੀਤਾ ਜਿਸ ਨਾਲ ਪਾਰਟੀ ਨੂੰ ਨਮੋਸ਼ੀ ਦਾ ਸਾਹਮਣਾ ਕਰਨਾ ਪਵੇ ਔਰ ਸਭ ਤੋਂ ਵੱਡੀ ਗੱਲ ਇਹ ਕਿ ਰਾਜਨੀਤੀ ਵਿੱਚ ਵੀ ਇਹਨਾਂ ਨੇ ਤਿੰਨ ਵਾਰੀ ਕੌਂਸਲਰ ਰਹਿ ਕੇ ਸੇਵਾ ਕੀਤੀ ਹੈ ਦੋ ਵਾਰੀ ਇਹ ਇੱਕ ਵਾਰੀ ਇਹਨਾਂ ਦੇ ਹਸਬੰਡ ਸੋ ਇਹ ਸਾਰੀਆਂ ਗੱਲਾਂ ਦੇਖ ਕੇ ਹੀ ਪਾਰਟੀ ਕੋਲ ਜਿਹੜੇ ਕੈਂਡੀਡੇਟ ਆਏ ਸੀ ਸਭ ਤੋਂ ਸੀਨੀਅਰ ਮੋਸਟ ਇਹ ਵੀ ਬੀਬੀ ਸੁਜੀਤ ਕੌਰ ਸੀ ਔਰ ਇਹਨਾਂ ਦੀ ਇਮਾਨਦਾਰੀ ਕਰਕੇ ਸੀ ਇਹਨੂੰ ਟਿਕਟ ਦਿੱਤੀ। ਤੇ ਕਿਹਦੇ ਜਨੂ ਹੈਗੇ ਕਿ ਬੈਸਟ ਵਿੱਚ ਕੀ ਕੀ ਲੋਕਾਂ ਨੂੰ ਮੁੱਖ ਦਿੱਕਤ ਆ ਕੀ ਕੋਈ ਨਹੀਂ ਜੀ ਸਾਰਾ ਕੁਝ ਜਾਣਦੇ ਹੀ ਆ ਉੱਥੇ ਰਹਿੰਦੇ ਆ। ਜੀ। ਹਾਂਜੀ ਮੈਡਮ। ਹਾਂਜੀ ਮੈਡਮ। ਕਿਨੂੰ ਕਹਿ ਰਹੇ ਦੋ ਬੀਬੀਆਂ ਨਾ। ਇਹੀ ਬੋਲਣ ਦੀ। ਬੈਸਟ ਪਛਮੀ ਹਲਕੇ ਦੀ ਜਿਹੜੀ ਹੈ ਜਿਮਨੀ ਚੌਂਹੜਾ ਜੀ। ਸ਼ਰਮਣੀ ਅਕਾਲੀ ਦਲ ਵੱਲੋਂ ਬੀਬੀ ਸਰਜੀਤ ਕੌਰ ਜੀ। ਪਤਨੀ ਜਦਦਰ ਪ੍ਰੀਤਮ ਸਿੰਘ ਜਿਹੜੇ ਲੰਬੇ ਸਮੇਂ ਤੋਂ ਪਾਰਟੀ ਦੀ ਬੜੀ ਵਫਾਦਾਰੀ ਨਾਲ ਸੇਵਾ ਕਰਦੇ ਆਏ ਔਰ ਇਹਨਾਂ ਦੀਆਂ ਬੜੀਆਂ ਕੁਰਬਾਨੀਆਂ ਨੇ ਦੋ ਵਾਰ ਇਹ ਕਾਉਂਸਲਰ ਵੀ ਬਣੇ ਆਪਣੀ ਵਾਰਚੋ ਔਰ ਇਹਨਾਂ ਦੇ ਹਸਬੰਡ ਵੀ ਜਿਹੜੇ ਸੀ ਜਦਦਰ ਪ੍ਰੀਤਮ ਸਿੰਘ ਜੀ ਉਹ ਵੀ ਕਾਉਂਸਲਰ ਰਹੇ ਸੋ ਇਹਨਾਂ ਦੀ ਸੀਨੀਅਰਟੀ ਨੂੰ ਵੇਖ ਕੇ ਇਹਨਾਂ ਦੀ ਸੇਵਾ ਨੂੰ ਵੇਖ ਕੇ ਇਹਨਾਂ ਦੀ ਪਾਰਟੀ ਪ੍ਰਤੀ ਵਫਾਦਾਰੀ ਨੂੰ ਵੇਖ ਕੇ ਇੱਕ ਬਹੁਤ ਹੀ ਮਿਹਨਤੀ ਵਰਕਰ ਦੇ ਤੌਰ ਤੇ ਦਿੱਤੀ ਗਈ ਹੈ ਮੈਂ ਆਸ ਕਰਾਂਗੀ ਕਿ ਜਰੂਰ ਇਸ ਹਲਕੇ ਦੇ ਲੋਕ ਜਿਹੜੇ ਆ ਉਹ ਪ੍ਰਵਾਨ ਕਰਨਗੇ ਤੇ ਇਹਨਾਂ ਨੂੰ ਕੰਮ ਚੱਲ ਕਰਾ ਦੇਣਗੇ ਕਿਹੜੇ ਮੁੱਦੇ ਲੈ ਕੇ ਬੁਸਤੀ ਆਇਆ ਜੀ ਜੀ ਅੱਗੇ ਅਲਾਈਅੰਸ ਹੁੰਦੇ ਆ ਕਾਂਗਰਸੀ ਨਾਲ ਭਾਜਪਾ ਦਾ ਪੰਜਾਬ ਦੇ ਵਿੱਚ ਐਸ ਵਾਰ ਇਕੱਲੇ ਇਕੱਲੇ ਦੋਵੇਂ ਕਾਟੜੀ ਦੇ ਦੇਖੋ ਗੱਲ ਇਹ ਹੈ ਕਿ ਤੁਸੀਂ ਜਦੋਂ ਸ਼੍ਰੋਮਣੀ ਕਾਂਗਰਸ ਕੱਲਿਆਂ ਚੋਂ ਲੜ ਰਹੀ ਹੈ ਤੇ ਅਲਾਈਅੰਸ ਦੀ ਆਪੇ ਗੱਲ ਹੀ ਕਿਉਂ ਕਰਦੇ ਆ ਜੀ ਮੈਂ ਕਿਹਾ ਕਿ ਮੁੱਦੇ ਅਲਾਈਅੰਸ ਜਿਹੜੇ ਭਾਜਪਾ ਨੇ ਆਪਣਾ ਕੈਂਡੀਡੇਟ ਦਿੱਤਾ ਸ਼੍ਰੋਮਣੀ ਕਾਂਗਰਸ ਨੇ ਆਪਣਾ ਕੈਂਡੀਡੇਟ ਦਿੱਤਾ ਮੁੱਦੇ ਦੇ ਪੰਜਾਬ ਦੇ ਸਾਰੇ ਜਿਹੜੇ ਮੁੱਦੇ ਐ ਉਹ ਲੋਕਾਂ ਦੇ ਸਾਹਮਣੇ ਐ ਭਾਵੇਂ ਉਹ ਡਿਵੈਲਪਮੈਂਟ ਦੀ ਗੱਲ ਹੋਵੇ ਭਾਵੇਂ ਉਹ ਲਾਅ ਐਂਡ ਆਰਡਰ ਦੀ ਗੱਲ ਹੋਵੇ ਭਾਵੇਂ ਲੋਕਾਂ ਦੀ ਸਹੂਲਤਾਂ ਦੀ ਗੱਲ ਹੋਵੇ ਜਾਂ ਅੱਜ ਜੋ ਹਾਲਾਤ ਪੰਜਾਬ ਦੇ ਬਣੇ ਐ ਉਹ ਸਾਰੇ ਹਾਲਾਤਾਂ ਤੇ ਅਸੀਂ ਚੋਣ ਲੜਾਂਗੇ ਔਰ ਆਉਣ ਵਾਲੇ ਸਮੇਂ 'ਚ ਦੇਖੋ ਗੱਲ ਇਹ ਐ ਇੱਕ ਕੈਂਡੀਡੇਟ ਦੇ ਨਾਲ ਨਾ ਸਰਕਾਰ ਟੁੱਟਣੀ ਐ ਤੇ ਨਾ ਸਰਕਾਰ ਨਵੀਂ ਪੜਨੀ ਜੀ ਇਹ ਤੇ ਸਭ ਨੂੰ ਪਤਾ ਐ ਪਰ ਕਿਉਂਕਿ ਪਾਰਟੀ ਜਿਹੜੀ ਐ ਉਹਦੀ ਜਿਹੜੀ ਪਾਰਟਿਸਪੇਸ਼ਨ ਐ ਉਹ ਸਾਡਾ ਕਰਨਾ ਇੱਕ ਫਰਜ਼ ਬੰਦਾ ਇੱਕ ਹੱਕ ਹੈ ਅਸੀਂ ਆਪਣੇ ਕੈਂਡੀਡੇਟ ਉਤਾਰਿਆ ਵੋਟ ਜਿਹੜੀ ਹੈ ਉਹ ਕੌਮ ਨੇ ਸੰਗਤ ਨੇ ਪਾਉਣੀ ਹੈ ਲੋਕਾਂ ਨੇ ਪਾਉਣੀ ਹੈ ਸਾਡਾ ਫਰਜ਼ ਬੰਦਾ ਉਹਨਾਂ ਕੋ ਜਾ ਕੇ ਬੇਨਤੀ ਕਰਨੀ ਹੈ ਵੋਟ ਕਿੰਨੀ ਪੈਂਦੀ ਹੈ ਅੱਗੇ ਕਿੰਨੀ ਪਈ ਸੀ ਕਿਉਂਕਿ ਤੁਸੀਂ ਹੁਣ ਕਹਿ ਰਹੇ ਹੋ ਵੀ ਵੋਟ ਅੱਗੇ ਪਿੱਛੇ ਕੀ ਹਾਲ ਸੀਗਾ ਵੋਟ ਪਿੱਛੇ ਕਿੰਨੀ ਪਈ ਹੈ ਅੱਗੇ ਕਿੰਨੀ ਪੈਣੀ ਲੋਕ ਸ਼ਕਤੀ ਅੱਗੇ ਕੋਈ ਜੋਰ ਨਹੀਂ ਜੇ ਲੋਕ ਸ਼ਕਤੀ ਹੋਵੇ ਨਾ ਜੀ ਲੋਕਾਂ ਦੇ ਕੋਲ ਅਵਾਜ਼ ਉਠਾਵਾਂਗੇ ਤੇ ਉਹ ਆਪਣੇ ਆਪ ਹੀ ਸਾਨੂੰ ਪਾਰਟੀ ਨੂੰ ਮਾਨ ਦੇਣਗੇ ਤੇ ਅਸੀਂ ਸੇਵਾ ਕਰਾਂਗੇ। ਮੈਨੂੰ ਤਾਂ ਲੱਗਦਾ ਕਿ ਪਾਰਟੀ ਦੇ ਸੰਗਠਨ ਤੋਂ ਤਾਂ ਇਹ ਜਿਹੀ ਥੋੜੀ ਤਫਰੀਲੀ ਲੋੜ ਹੈ ਜਿਸ ਕਰਕੇ ਨਾ ਵੋਟ ਸ਼ੇਅਰ ਘਟਾ ਜਾ ਰਹੇ। ਦੇਖੋ ਇਹ ਗੱਲਾਂ ਬਾਅਦ ਚ ਕਰਾਂਗੇ। ਇਹ ਇਲੈਕਸ਼ਨ ਦੇ ਸਬੰਧ ਵਿੱਚ ਮੈਂ ਗੱਲ ਕਰਾਂਗੀ ਅੱਜ ਤੇ ਕਿਉਂਕਿ ਪਾਰਟੀ ਦਾ ਜਿਹੜਾ ਸੰਗਠਨ ਹੈ ਪਾਰਟੀ ਦੀ ਜਿਹੜੀ ਸਾਡੀ ਟਾਂਚਾ ਹੈ ਉਹ ਸਾਡਾ ਵੱਖਰਾ ਅਲੱਗ ਦਾ ਕੱਲ ਹੈ। ਪਰ ਅੱਜ ਦੀ ਜਿਹੜੀ ਗੱਲ ਹੈ ਉਹ ਕੇਵਲ ਤੇ ਕਿ ਚੋਣ ਨਸਬੰਧ। ਬੱਸ ਦੀ ਤੇ ਦਿੱਤੀ ਆ। ਪਾਰਟੀ ਜਿਹੜੀ ਹੈਗੀ ਆ ਬੈਸਟ ਦੇ ਵਿੱਚ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਜੀ। ਮੁੱਦੇ ਦੇ ਵੈਸੇ ਪੰਜਾਬ ਦੇ ਸਾਰੇ ਇੱਕੋ ਜਿਹੇ ਹੀ ਐ ਪਰ ਵੈਸਟ ਦੇ ਵਿੱਚ ਖਾਸ ਕਰਕੇ ਜੋ ਅੱਜ ਨਸ਼ਿਆਂ ਦਾ ਦੌਰ ਹੈ ਮੇਰੇ ਖਿਆਲ ਸਭ ਤੋਂ ਵੱਧ ਜੇ ਜਲੰਧਰ ਦੇ ਵਿੱਚ ਨਸ਼ੇ ਜਿਹੜੇ ਵੈਸਟ ਵਿੱਚ ਹੈ ਔਰ ਸਭ ਤੋਂ ਮਾੜੀ ਗੱਲ ਹੈ ਕਿ ਲੋਟਰੀ ਸਿਸਟਮ ਜਿਹੜਾ ਉਹ ਗੈਰ ਕਾਨੂੰਨੀ ਟੰਗਣਾ ਜਿਹੜਾ ਚੱਲ ਰਿਹਾ ਉਹ ਵੀ ਵੈਸਟ ਵਿੱਚ ਹੀ ਹੈ ਔਰ ਉੱਥੇ ਦੀ ਹਾਲਾਤ ਅਸੀਂ ਦੇਖੇ ਅੰਦਰ ਜਾ ਕੇ ਜਿੰਨਾ ਉੱਥੇ ਪਾਣੀ ਦਾ ਬੁਰਾ ਹਾਲ ਹੈ ਜਿੰਨਾ ਉੱਥੇ ਗੰਦਾ ਪਾਣੀ ਜਮਾ ਹੋਇਆ ਹੈ ਪਾਣੀ ਦਾ ਨਿਕਾਸ ਕੋਈ ਨਹੀਂ ਜਾਂ ਵਾਟਰ ਸਪਲਾਈ ਦਾ ਕੋਈ ਪ੍ਰਬੰਧ ਨਹੀਂ ਪੂਰੀ ਤਰ੍ਹਾਂ ਬਿਜਲੀ ਦਾ ਬੜਾ ਪੂਰਾ ਹਾਲ ਹੈ ਇਹ ਸਾਰੀਆਂ ਸਮੱਸਿਆਵਾਂ ਲੋਕਾਂ ਦੀਆਂ ਹੀ ਆ। ਸੋ ਬੇਰਜ਼ਗਾਰੀ ਤੇ ਪੂਰੇ ਪੰਜਾਬ 'ਚ ਹੀ ਹੈ ਜੀ ਪੂਰੇ ਦੇਸ਼ ਵਿੱਚ ਹੀ ਹੈ। ਇਹ ਗੱਲਾਂ ਤੇ ਬਾਅਦ ਦੀਆਂ ਨੇ। ਪਰ ਗੱਲ ਇਹ ਹੈਗੀ ਐ ਕਿ ਮੁੱਦੇ ਜਿਹੜੇ ਪੰਜਾਬ ਦੇ ਨਾਲ ਕਨਸਰਨਡ ਹੈ ਅਸੀਂ ਲੋਕਾਂ ਨੂੰ ਜਾਗਰੂਕ ਕਰਾਂਗੇ ਔਰ ਘਰ-ਘਰ ਜਾਵਾਂਗੇ। ਸਾਡਾ ਕੋਈ ਅਸੀਂ ਕੋਈ ਵੱਖਰਾ ਮੁੱਦਾ ਤੇ ਲੈ ਕੇ ਨਹੀਂ ਆਏ ਪੂਰੇ ਪੰਜਾਬ ਦੇ ਨਾਲ ਮੁੱਦੇ ਜਿਹੜੇ ਉਹਨਾਂ ਇਸ ਤਰ੍ਹਾਂ ਪਾਰਟੀ ਦਾ ਸਮਝ ਦੇਵੇ ਪਾਰਟੀ ਦਾ ਸਮਝ ਦੇਵੇ। ਪਾਰਟੀ ਦਾ ਮੁਕਾਬਲਾ ਕਿਹੜੀ ਬਾਜ਼ੀ ਆ ਹੋਣ ਜਾ ਰਹੀ ਹੈ? ਸਾਰੀਆਂ ਪਾਰਟੀਆਂ ਨਾਲ ਮੁਕਾਬਲਾ ਹੀ ਹੈ ਜੀ। ਕਿਉਂ ਮੈਂ ਮੁਖ ਕਿਉਂ ਕਹਾਂ ਜੀ ਸਾਰੀਆਂ ਪਾਰਟੀਆਂ ਮੁਕਾਬਲੇ 'ਚ ਹੀ ਆਈਆਂ